ਉੱਤਰ ਭਾਰਤ ਦੇ ਵਿੱਚ ਇੰਨੇ ਦਿਨੀ ਗਰਮੀ ਲਗਾਤਾਰ ਵੱਧ ਰਹੀ ਹੈ ਤੇ ਕਈ ਸੂਬਿਆਂ ਦੇ ਵਿੱਚ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਦੇ ਕਰੀਬ ਪਹੁੰਚ ਚੁੱਕਿਆ ਹੈ। ਇਸੇ ਦੌਰਾਨ ਭਾਰਤੀ ਮੌਸਮ ਵਿਭਾਗ ਯਾਨੀ I am D ਨੇ ਪੰਜ ਅਪ੍ਰੈਲ ਤੱਕ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਵਰਗੇ ਕਈ ਸੂਬਿਆਂ ਦੇ ਵਿੱਚ ਮੀਂਹ ਤੇ ਬਿਜਲੀ ਦੇ ਨਾਲ ਜਿਹੜਾ ਹੈ ਤੇਜ਼ ਤੂਫਾਨ ਦੀ ਵੀ ਭਵਿੱਖਬਾਣੀ ਕੀਤੀ ਹੈ। ਕਿਹਾ ਜਾ ਰਿਹਾ ਮੀਂਹ ਵੀ ਪੈ ਸਕਦਾ ਹੈ ਤੇ ਮੌਸਮ ਵਿਭਾਗ ਦੇ ਅਨੁਸਾਰ ਪੰਜ ਅਪ੍ਰੈਲ ਦੇ ਦੌਰਾਨ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। I am D ਦੇ ਅਨੁਸਾਰ ਅਰੁਣਾਚਲ ਪ੍ਰਦੇਸ਼ ਦੇ ਵਿੱਚ ਇੱਕ ਤੋਂ ਚਾਰ ਅਪ੍ਰੈਲ ਦੇ ਵਿਚਕਾਰ ਵਿਆਪਕ ਮੀਂਹ ਜਾਂ ਫਿਰ ਬਰਫ਼ਬਾਰੀ, ਤੂਫਾਨ ਤੇ ਬਿਜਲੀ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਇਸ ਵੇਲੇ ਤੁਸੀਂ ਕਿਹੜੇ ਇਲਾਕੇ ਵਿੱਚ ਮੌਜੂਦ ਹੋ? ਇਸ ਵੇਲੇ ਜਿਹੜਾ ਕਮੈਂਟ ਤੁਸੀਂ ਕਰਨਾ, ਦੱਸਣਾ ਕਿਹੜੇ ਇਲਾਕੇ 'ਚ ਮੌਜੂਦ ਹੋ ਤੇ ਕਿੱਦਾਂ ਦਾ ਉੱਥੇ ਮੌਸਮ ਰਹਿੰਦਾ ਹੈ, ਸਵੇਰੇ ਕਿਸ ਤਰੀਕੇ ਦਾ ਹੁੰਦਾ ਹੈ ਤੇ ਹਵਾਵਾਂ ਚੱਲ ਰਹੀਆਂ ਨੇ ਜਾਂ ਫਿਰ ਦੁਪਹਿਰ ਨੂੰ ਧੁੱਪ ਹੁੰਦੀ ਹੈ ਜਾਂ ਫਿਰ ਠੰਡਾ ਮੌਸਮ ਰਹਿੰਦਾ ਹੈ, ਕਿਉਂਕਿ ਪੰਜਾਬ ਦੀ ਭਵਿੱਖਬਾਣੀ ਜਿਹੜੀ ਕੀਤੀ ਜਾ ਰਹੀ ਹੈ ਮੌਸਮ ਨੂੰ ਲੈ ਕੇ ਕਿ ਪੰਜ ਅਪ੍ਰੈਲ ਦੌਰਾਨ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਤੇ ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਤਿੰਨ ਤੋਂ ਛੇ ਅਪ੍ਰੈਲ ਤੱਕ ਜੰਮੂ ਕਸ਼ਮੀਰ, ਲਦਾਖ, ਗਿਲਗਿਤ ਬਾਲਟਿਸਤਾਨ, ਇਸ ਦੇ ਨਾਲ ਹੀ ਹਿਮਾਚਲ ਪ੍ਰਦੇਸ਼ ਦੇ ਉੱਤਰਾਖੰਡ ਦੇ ਵਿੱਚ ਕਈ ਥਾਵਾਂ ਦੇ ਉੱਤੇ ਮੀਂਹ ਜਾਂ ਫਿਰ ਭਵਿੱਖਬਾਣੀ ਕੀਤੀ ਹੈ ਕਿ ਬਰਫ਼ਬਾਰੀ ਵੀ ਪੈ ਸਕਦੀ ਹੈ, ਹੋ ਸਕਦੀ ਹੈ। ਤੇ ਇਸ ਦੇ ਨਾਲ ਹੀ ਮੱਧ ਪ੍ਰਦੇਸ਼, ਉੜੀਸਾ, ਕਰਨਾਟਕ ਤੇ ਮਹਾਰਾਸ਼ਟਰ ਵਰਗੇ ਕਈ ਹੋਰ ਸੂਬਿਆਂ ਵਿੱਚ ਗਰਮੀ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਜੇਕਰ ਪੰਜਾਬ ਦੀ ਗੱਲ ਕਰ ਲਈਏ ਤਾਂ ਇਸ ਦੇ ਨਾਲ ਹੀ ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਵੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਬਿਜਲੀ ਕੜਕ ਸਕਦੀ ਹੈ, ਮੀਂਹ ਪੈ ਸਕਦਾ ਹੈ, ਤੇਜ਼ ਹਵਾਵਾਂ ਚੱਲਣਗੀਆਂ ਤੇ ਜਿਹੜਾ ਤੂਫਾਨ ਹੈਗਾ ਹੈ, ਹਨੇਰੀ ਵੀ ਆ ਸਕਦੀ ਹੈ, ਤੂਫਾਨ ਆ ਸਕਦਾ ਹੈ। ਤਾਂ ਅਲਰਟ ਜਾਰੀ ਕਰ ਦਿੱਤਾ ਗਿਆ ਮੌਸਮ ਵਿਭਾਗ ਦੇ ਵੱਲੋਂ। ਉੱਤਰੀ ਭਾਰਤ ਦੇ ਵਿੱਚ ਦੁਪਹਿਰ ਦੇ ਸਮੇਂ ਇੰਨੇ ਦਿਨੀ ਗਰਮੀ ਲਗਾਤਾਰ ਵੱਧ ਰਹੀ ਹੈ। ਇਸ ਵੇਲੇ ਤੁਸੀਂ ਕਿੱਥੇ ਮੌਜੂਦ ਹੋ, ਪੰਜਾਬ ਦੇ ਕਿਹੜੇ ਇਲਾਕੇ ਦੇ ਵਿੱਚ ਇਸ ਵੇਲੇ ਤੁਸੀਂ ਮੌਜੂਦ ਹੈਗੇ ਹੋ, ਕਿੱਥੋਂ ਤੁਸੀਂ ਇਹ ਖਬਰ ਦੇਖ ਰਹੇ ਹੋ, ਸਾਨੂੰ ਜ਼ਰੂਰ ਦੱਸੋ। ਤੇ ਜਿਹੜੇ ਵੀ ਇਸ ਲਾਈਵ ਦੇ ਨਾਲ ਲੋਕ ਜੁੜੇ ਨੇ, ਦਰਸ਼ਕ ਜੁੜੇ ਨੇ, ਉਹ ਜਾਣ ਸਕਣ ਕਿ ਪੰਜਾਬ ਦਾ ਮੌਸਮ ਕਿਸ ਤਰੀਕੇ ਦਾ ਹੈ ਤੇ ਮੌਸਮ ਦੀ ਜਿਹੜੀ ਭਵਿੱਖਬਾਣੀ ਕਰ ਰਿਹਾ ਮੌਸਮ ਵਿਭਾਗ ਕਿੰਨਾ ਕੁ ਸੱਚ ਹੈਗਾ। ਉੱਤਰ ਭਾਰਤ ਦੇ ਵਿੱਚ ਇੰਨੇ ਦਿਨੀ ਗਰਮੀ ਲਗਾਤਾਰ ਵੱਧ ਰਹੀ ਹੈ ਤੇ ਕਈ ਸੂਬਿਆਂ ਦੇ ਵਿੱਚ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਦੇ ਕਰੀਬ ਪਹੁੰਚ ਚੁੱਕਿਆ ਹੈ। ਇਸੇ ਦੌਰਾਨ ਭਾਰਤੀ ਮੌਸਮ ਵਿਭਾਗ ਯਾਨੀ I am D ਨੇ ਪੰਜ ਅਪ੍ਰੈਲ ਤੱਕ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਵਰਗੇ ਕਈ ਸੂਬਿਆਂ ਦੇ ਵਿੱਚ ਮੀਂਹ ਤੇ ਬਿਜਲੀ ਦੇ ਨਾਲ ਜਿਹੜਾ ਹੈ ਤੇਜ਼ ਤੂਫਾਨ ਦੀ ਵੀ ਭਵਿੱਖਬਾਣੀ ਕੀਤੀ ਹੈ। ਕਿਹਾ ਜਾ ਰਿਹਾ ਮੀਂਹ ਵੀ ਪੈ ਸਕਦਾ ਹੈ ਤੇ ਮੌਸਮ ਵਿਭਾਗ ਦੇ ਅਨੁਸਾਰ ਪੰਜ ਅਪ੍ਰੈਲ ਦੇ ਦੌਰਾਨ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। I am D ਦੇ ਅਨੁਸਾਰ ਅਰੁਣਾਚਲ ਪ੍ਰਦੇਸ਼ ਦੇ ਵਿੱਚ ਇੱਕ ਤੋਂ ਚਾਰ ਅਪ੍ਰੈਲ ਦੇ ਵਿਚਕਾਰ ਵਿਆਪਕ ਮੀਂਹ ਜਾਂ ਫਿਰ ਬਰਫ਼ਬਾਰੀ, ਤੂਫਾਨ ਤੇ ਬਿਜਲੀ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਇਸ ਵੇਲੇ ਤੁਸੀਂ ਕਿਹੜੇ ਇਲਾਕੇ ਵਿੱਚ ਮੌਜੂਦ ਹੋ? ਇਸ ਵੇਲੇ ਜਿਹੜਾ ਕਮੈਂਟ ਤੁਸੀਂ ਕਰਨਾ, ਦੱਸਣਾ ਕਿਹੜੇ ਇਲਾਕੇ 'ਚ ਮੌਜੂਦ ਹੋ ਤੇ ਕਿੱਦਾਂ ਦਾ ਉੱਥੇ ਮੌਸਮ ਰਹਿੰਦਾ ਹੈ, ਸਵੇਰੇ ਕਿਸ ਤਰੀਕੇ ਦਾ ਹੁੰਦਾ ਹੈ ਤੇ ਹਵਾਵਾਂ ਚੱਲ ਰਹੀਆਂ ਨੇ ਜਾਂ ਫਿਰ ਦੁਪਹਿਰ ਨੂੰ ਧੁੱਪ ਹੁੰਦੀ ਹੈ ਜਾਂ ਫਿਰ ਠੰਡਾ ਮੌਸਮ ਰਹਿੰਦਾ ਹੈ, ਕਿਉਂਕਿ ਪੰਜਾਬ ਦੀ ਭਵਿੱਖਬਾਣੀ ਜਿਹੜੀ ਕੀਤੀ ਜਾ ਰਹੀ ਹੈ ਮੌਸਮ ਨੂੰ ਲੈ ਕੇ ਕਿ ਪੰਜ ਅਪ੍ਰੈਲ ਦੌਰਾਨ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਤੇ ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਤਿੰਨ ਤੋਂ ਛੇ ਅਪ੍ਰੈਲ ਤੱਕ ਜੰਮੂ ਕਸ਼ਮੀਰ, ਲਦਾਖ, ਗਿਲਗਿਤ ਬਾਲਟਿਸਤਾਨ, ਇਸ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਉੱਤਰਾਖੰਡ ਦੇ ਵਿੱਚ ਕਈ ਥਾਵਾਂ ਦੇ ਉੱਤੇ ਮੀਂਹ ਜਾਂ ਫਿਰ ਭਵਿੱਖਬਾਣੀ ਕੀਤੀ ਹੈ ਕਿ ਬਰਫ਼ਬਾਰੀ ਵੀ ਪੈ ਸਕਦੀ ਹੈ, ਹੋ ਸਕਦੀ ਹੈ। ਤੇ ਇਸ ਦੇ ਨਾਲ ਹੀ ਮੱਧ ਪ੍ਰਦੇਸ਼, ਉੜੀਸਾ, ਕਰਨਾਟਕ ਤੇ ਮਹਾਰਾਸ਼ਟਰ ਵਰਗੇ ਕਈ ਹੋਰ ਸੂਬਿਆਂ ਵਿੱਚ ਗਰਮੀ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਜੇਕਰ ਪੰਜਾਬ ਦੀ ਗੱਲ ਕਰ ਲਈਏ ਤਾਂ ਇਸ ਦੇ ਨਾਲ ਹੀ ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਵੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਬਿਜਲੀ ਕੜਕ ਸਕਦੀ ਹੈ, ਮੀਂਹ ਪੈ ਸਕਦਾ ਹੈ, ਤੇਜ਼ ਹਵਾਵਾਂ ਚੱਲਣਗੀਆਂ ਤੇ ਜਿਹੜਾ ਤੂਫਾਨ ਹੈਗਾ ਹਨੇਰੀ ਵੀ ਆ ਸਕਦੀ ਹੈ, ਤੂਫਾਨ ਆ ਸਕਦਾ ਹੈ। ਤਾਂ ਅਲਰਟ ਜਾਰੀ ਕਰ ਦਿੱਤਾ ਗਿਆ ਮੌਸਮ ਵਿਭਾਗ ਦੇ ਵੱਲੋਂ। ਉੱਤਰੀ ਭਾਰਤ ਦੇ ਵਿੱਚ ਦੁਪਹਿਰ ਦੇ ਸਮੇਂ ਇੰਨੇ ਦਿਨੀ ਗਰਮੀ ਲਗਾਤਾਰ ਵੱਧ ਰਹੀ ਹੈ। ਇਸ ਵੇਲੇ ਤੁਸੀਂ ਕਿੱਥੇ ਮੌਜੂਦ ਹੋ? ਪੰਜਾਬ ਦੇ ਕਿਹੜੇ ਇਲਾਕੇ ਦੇ ਵਿੱਚ ਇਸ ਵੇਲੇ ਤੁਸੀਂ ਮੌਜੂਦ ਹੈਗੇ ਹੋ? ਕਿੱਥੋਂ ਤੁਸੀਂ ਇਹ ਖਬਰ ਦੇਖ ਰਹੇ ਹੋ, ਸਾਨੂੰ ਜ਼ਰੂਰ ਦੱਸੋ ਤੇ ਜਿਹੜੇ ਵੀ ਇਸ ਲਾਈਵ ਦੇ ਨਾਲ ਲੋਕ ਜੁੜੇ ਨੇ, ਦਰਸ਼ਕ ਜੁੜੇ ਨੇ, ਉਹ ਜਾਣ ਸਕਣ ਕਿ ਪੰਜਾਬ ਦਾ ਮੌਸਮ ਕਿਸ ਤਰੀਕੇ ਦਾ ਹੈ ਤੇ ਮੌਸਮ ਦੀ ਜਿਹੜੀ ਭਵਿੱਖਬਾਣੀ ਕਰ ਰਿਹਾ ਮੌਸਮ ਵਿਭਾਗ ਕਿੰਨਾ ਕੁ ਸੱਚ ਹੈਗਾ। ਉੱਤਰ ਭਾਰਤ ਦੇ ਵਿੱਚ ਇੰਨੇ ਦਿਨੀ ਗਰਮੀ ਲਗਾਤਾਰ ਵੱਧ ਰਹੀ ਹੈ ਤੇ ਕਈ ਸੂਬਿਆਂ ਦੇ ਵਿੱਚ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਦੇ ਕਰੀਬ ਪਹੁੰਚ ਚੁੱਕਿਆ ਹੈ। ਇਸੇ ਦੌਰਾਨ ਭਾਰਤੀ ਮੌਸਮ ਵਿਭਾਗ ਯਾਨੀ I am D ਨੇ ਪੰਜ ਅਪ੍ਰੈਲ ਤੱਕ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਵਰਗੇ ਕਈ ਸੂਬਿਆਂ ਦੇ ਵਿੱਚ ਮੀਂਹ ਤੇ ਬਿਜਲੀ ਦੇ ਨਾਲ ਜਿਹੜਾ ਹੈ ਤੇਜ਼ ਤੂਫਾਨ ਦੀ ਵੀ ਭਵਿੱਖਬਾਣੀ ਕੀਤੀ ਹੈ। ਕਿਹਾ ਜਾ ਰਿਹਾ ਮੀਂਹ ਵੀ ਪੈ ਸਕਦਾ ਹੈ ਤੇ ਮੌਸਮ ਵਿਭਾਗ ਦੇ ਅਨੁਸਾਰ ਪੰਜ ਅਪ੍ਰੈਲ ਦੇ ਦੌਰਾਨ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। I am D ਦੇ ਅਨੁਸਾਰ ਅਰੁਣਾਚਲ ਪ੍ਰਦੇਸ਼ ਦੇ ਵਿੱਚ ਇੱਕ ਤੋਂ ਚਾਰ ਅਪ੍ਰੈਲ ਦੇ ਵਿਚਕਾਰ ਵਿਆਪਕ ਮੀਂਹ ਜਾਂ ਫਿਰ ਬਰਫ਼ਬਾਰੀ, ਤੂਫਾਨ ਤੇ ਬਿਜਲੀ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਇਸ ਵੇਲੇ ਤੁਸੀਂ ਕਿਹੜੇ ਇਲਾਕੇ ਵਿੱਚ ਮੌਜੂਦ ਹੋ? ਇਸ ਵੇਲੇ ਜਿਹੜਾ ਕਮੈਂਟ ਤੁਸੀਂ ਕਰਨਾ, ਦੱਸਣਾ ਕਿਹੜੇ ਇਲਾਕੇ 'ਚ ਮੌਜੂਦ ਹੋ ਤੇ ਕਿੱਦਾਂ ਦਾ ਉੱਥੇ ਮੌਸਮ ਰਹਿੰਦਾ ਹੈ, ਸਵੇਰੇ ਕਿਸ ਤਰੀਕੇ ਦਾ ਹੁੰਦਾ ਹੈ ਤੇ ਹਵਾਵਾਂ ਚੱਲ ਰਹੀਆਂ ਨੇ ਜਾਂ ਫਿਰ ਦੁਪਹਿਰ ਨੂੰ ਧੁੱਪ ਹੁੰਦੀ ਹੈ ਜਾਂ ਫਿਰ ਠੰਡਾ ਮੌਸਮ ਰਹਿੰਦਾ ਹੈ, ਕਿਉਂਕਿ ਪੰਜਾਬ ਦੀ ਭਵਿੱਖਬਾਣੀ ਜਿਹੜੀ ਕੀਤੀ ਜਾ ਰਹੀ ਹੈ ਮੌਸਮ ਨੂੰ ਲੈ ਕੇ ਕਿ ਪੰਜ ਅਪ੍ਰੈਲ ਦੌਰਾਨ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਤੇ ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਤਿੰਨ ਤੋਂ ਛੇ ਅਪ੍ਰੈਲ ਤੱਕ ਜੰਮੂ ਕਸ਼ਮੀਰ, ਲਦਾਖ, ਗਿਲਗਿਤ ਬਾਲਟਿਸਤਾਨ, ਇਸ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਉੱਤਰਾਖੰਡ ਦੇ ਵਿੱਚ ਕਈ ਥਾਵਾਂ ਦੇ ਉੱਤੇ ਮੀਂਹ ਜਾਂ ਫਿਰ ਭਵਿੱਖਬਾਣੀ ਕੀਤੀ ਹੈ ਕਿ ਬਰਫ਼ਬਾਰੀ ਵੀ ਪੈ ਸਕਦੀ ਹੈ, ਹੋ ਸਕਦੀ ਹੈ। ਤੇ ਇਸ ਦੇ ਨਾਲ ਹੀ ਮੱਧ ਪ੍ਰਦੇਸ਼, ਉੜੀਸਾ, ਕਰਨਾਟਕ ਤੇ ਮਹਾਰਾਸ਼ਟਰ ਵਰਗੇ ਕਈ ਹੋਰ ਸੂਬਿਆਂ ਵਿੱਚ ਗਰਮੀ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਜੇਕਰ ਪੰਜਾਬ ਦੀ ਗੱਲ ਕਰ ਲਈਏ ਤਾਂ ਇਸ ਦੇ ਨਾਲ ਹੀ ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਵੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਬਿਜਲੀ ਕੜਕ ਸਕਦੀ ਹੈ, ਮੀਂਹ ਪੈ ਸਕਦਾ ਹੈ, ਤੇਜ਼ ਹਵਾਵਾਂ ਚੱਲਣਗੀਆਂ ਤੇ ਜਿਹੜਾ ਤੂਫਾਨ ਹੈਗਾ ਹੈ, ਹਨੇਰੀ ਵੀ ਆ ਸਕਦੀ ਹੈ, ਤੂਫਾਨ ਆ ਸਕਦਾ ਹੈ। ਤਾਂ ਅਲਰਟ ਜਾਰੀ ਕਰ ਦਿੱਤਾ ਗਿਆ ਮੌਸਮ ਵਿਭਾਗ ਦੇ ਵੱਲੋਂ। ਉੱਤਰੀ ਭਾਰਤ ਦੇ ਵਿੱਚ ਦੁਪਹਿਰ ਦੇ ਸਮੇਂ ਇੰਨੇ ਦਿਨੀ ਗਰਮੀ ਲਗਾਤਾਰ ਵੱਧ ਰਹੀ ਹੈ। ਇਸ ਵੇਲੇ ਤੁਸੀਂ ਕਿੱਥੇ ਮੌਜੂਦ ਹੋ, ਪੰਜਾਬ ਦੇ ਕਿਹੜੇ ਇਲਾਕੇ ਦੇ ਵਿੱਚ ਇਸ ਵੇਲੇ ਤੁਸੀਂ ਮੌਜੂਦ ਹੈਗੇ ਹੋ, ਕਿੱਥੋਂ ਤੁਸੀਂ ਇਹ ਖਬਰ ਦੇਖ ਰਹੇ ਹੋ, ਸਾਨੂੰ ਜ਼ਰੂਰ ਦੱਸੋ ਤੇ ਜਿਹੜੇ ਵੀ ਇਸ ਲਾਈਵ ਦੇ ਨਾਲ ਲੋਕ ਜੁੜੇ ਨੇ, ਦਰਸ਼ਕ ਜੁੜੇ ਨੇ, ਉਹ ਜਾਣ ਸਕਣ ਕਿ ਪੰਜਾਬ ਦਾ ਮੌਸਮ ਕਿਸ ਤਰੀਕੇ ਦਾ ਹੈ ਤੇ ਮੌਸਮ ਦੀ ਜਿਹੜੀ ਭਵਿੱਖਬਾਣੀ ਕਰ ਰਿਹਾ ਮੌਸਮ ਵਿਭਾਗ, ਕਿੰਨਾ ਕੁ ਸੱਚ ਹੈਗਾ। ਉੱਤਰ